ਕੱਲ੍ਹ ਮੇਰੀ ਘਰ ਵਾਲੀ ਨਾਲ ਮੇਰੀ ਹੋ ਗਈ ਲੜਾਈ, ਤੇ ਪੂਰੀ ਜਦੋਂ ਲੜਾਈ ਹੋਈ, ਮੈਂ ਕਿਹਾ ਜਿਹੜਾ ਕੁਛ ਕਰਨਾ ਹੋਇਆ ਤੂੰ ਕਰ ਲਈ। ਤੇ ਮੈਂ ਅੱਠ ਕੁ ਵਜੇ ਕੱਪੜਾ ਜਿਹਾ ਲੈ ਕੇ ਨਾਲ ਵਾਲੇ ਕਮਰੇ 'ਚ ਪੈ ਗਿਆ, ਤੇ ਉਧਰੋਂ ਮੇਰੀ ਭਰਜਾਈ ਆ ਗਈ ਤੇ ਦੋਹੇ ਬੈਠੀਆਂ ਇਕੱਠੀਆਂ ਕਰੀ ਜਾਣ, ਪਹਿਲਾਂ ਤਾਂ ਇਹਦਾ ਗਲਾ ਕੱਟਾਂਗੇ, ਫੇਰ ਇਹਦੀ ਜੇਬ ਕੱਟਾਂਗੇ, ਫੇਰ ਇਹਦੀਆਂ ਬਾਹਾਂ ਕੱਟਾਂਗੇ। ਮੈਂ ਤਾਂ ਪੂਰਾ ਡਰ ਗਿਆ। ਮੈਂ ਤਾਂ ਚੱਕਿਆ ਜੁੱਲੀ ਬਿਸਤਰਾ, ਮੈਂ ਤਾਂ ਪੈਸੇ ਤਾਂ ਲੁਕੋ ਤੇ ਗੱਦੇ ਥੱਲੇ, ਮੈਂ ਕਿਹਾ ਕਿਤੇ ਜੇਬ ਕੱਟਣ ਨੂੰ ਤਾਂ ਹੀ ਸੋਚੀ ਜਾਂਦੀਆਂ ਹੁਣ। ਤੇ ਮੈਂ ਮੋਟਰਸਾਈਕਲ ਚੱਕਿਆ, ਮੋਟਰ ਤੇ ਵੱਜਿਆ, ਮੋਟਰ ਤੇ ਜਾ ਕੇ ਪੈ ਗਿਆ, ਤੇ ਮੋਟਰ ਤੇ ਮੈਨੂੰ ਮੱਛਰ ਖਾਈ ਗਿਆ, ਪੂਰੇ ਮੱਛਰ ਖਾ ਗਿਆ, ਨੀਂਦ ਆਵੇ ਨਾ। ਤੜਕੇ ਸੁਨੇਹੀ ਮੈਂ ਪੰਚਾਇਤ ਸੱਦ ਲਈ, ਉਹਦੇ ਘਰ ਵਾਲੇ ਸੱਦ ਲਏ ਤੇ ਆਪਦੇ ਘਰ ਵਾਲੇ। ਮੈਂ ਕਿਹਾ ਇਹ ਤਾਂ ਮੈਨੂੰ ਮਾਰਨ ਨੂੰ ਫਿਰਦੀਆਂ ਨੇ। ਮੈਂ ਕਿਹਾ ਰਾਤ ਕਰੀ ਜਾਂਦੀਆਂ ਸੀ, ਇਹਦੀਆਂ ਬਾਹਾਂ ਕੱਟਾਂਗੇ, ਇਹਦੀ ਜੇਬ ਕੱਟਾਂਗੇ, ਫੇਰ ਇਹਦਾ ਗਲ ਕੱਟਾਂਗੇ। ਮੈਂ ਕਿਹਾ ਮੈਨੂੰ ਤਾਂ ਬੜਾ ਡਰ ਆ ਇਹਨਾਂ ਤੋਂ, ਮੈਨੂੰ ਬਚਾਓ, ਮੈਂ ਮਾਫੀ ਮੰਗਦਾ ਜਿਹੜੀ ਮੈਥੋਂ ਗਲਤੀ ਹੋ ਗਈ। ਕਹਿਣੀਆਂ ਅਸੀਂ ਤਾਂ ਨਾ YouTube ਤੇ ਸਿਲਾਈ ਮਸ਼ੀਨ ਸਿੱਖੀ ਜਾਂਦੀਆਂ ਸੀ ਵੀ ਸੂਟ ਕਿਵੇਂ ਸਿਉਣਾ ਗਾ ਸਿਲਾਈ ਮਸ਼ੀਨ ਨਾਲ। ਜੇ ਕਹਿੰਦੀਆਂ ਯਕੀਨ ਨਹੀਂ ਆਉਂਦਾ, ਬਰਾਂਡੇ 'ਚ ਸਿਲਾਈ ਮਸ਼ੀਨ ਪਈ ਆ, ਦੇਖ ਲਓ। ਤੇ ਮੈਂ ਤਾਂ ਡਰ ਗਿਆ, ਤੇ ਮੇਰੀ ਘਰ ਵਾਲੀ ਕਹਿੰਦੀ ਇਹਨੂੰ ਤਾਂ ਬਾਰਡਰ ਤੇ ਭੇਜਣ ਵਾਲਾ, ਇਹੋ ਜਿਹੇ ਸੈਨਿਕਾਂ ਦੀ ਤਾਂ ਲੋੜ ਆ। ਮੈਂ ਵਿਚਾਰਾ ਕੱਚਾ ਜਾ ਹੋਈ ਜਾਵਾਂ। ਕਹਿੰਦੇ ਅੱਜ ਦੇਖ ਲੈ, YouTube ਤੋਂ ਹੀ ਡਰ ਗਿਆ, ਜਵਾਕ ਜੇ ਵੀ ਮਜ਼ਾਕ ਉਡਾਈ ਜਾਣਾ। ਮੈਂ ਮੈਂ ਨਾ ਤਾਂ ਹੱਸਣ ਜੋਗਰਾ, ਮੈਂ ਤਾਂ ਚੁੱਪ ਜੇ ਕਰਕੇ ਖੂੰਜੇ 'ਚ ਲਾ ਕੇ ਬਹਿ ਗਿਆ। ਮੈਂ ਖਾਧੀ ਪੀਤੀ 'ਚ ਜੀ ਗਲਤੀ ਹੋ ਗਈ, ਮੇਰਾ ਤਾਂ ਕੀ ਕਸੂਰ ਆ ਜੀ।